ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਆਪਾਂ ਗੱਲ ਸ਼ੁਰੂ ਕਰਨੀ ਹੈ ਅੱਜ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਇਹ ਗੱਲ ਸਾਡੇ ਅੰਦਰ ਵਸੀ ਹੋਈ ਆ, ਇਹ ਗੱਲ ਸਾਡੇ ਅੰਦਰੋਂ ਸਾਡੀ ਰੂਹ ਚੋਂ। ਅੱਜ ਜੋ ਸਟੇਜ ਤੋਂ ਕਿਸਾਨ ਆਗੂ ਉਹਨਾਂ ਦੀ ਜਿਹੜੀ ਸਟੇਟਮੈਂਟ ਆਈ ਵੀ ਨਿਸ਼ਾਨ ਸਾਹਿਬ ਲਾਹ ਦਿਓ, ਇਹਨਾਂ ਨੂੰ ਇੱਕ ਗੱਲ ਕਲੀਅਰ ਕਰਦਾ ਵੀ ਜਿੱਦਾਂ ਸ਼ੰਭੂ ਬਾਰਡਰ ਤੋੜ ਕੇ ਅਸੀਂ ਨਿਕਲੇ ਸੀ ਨਾ, ਜਿਹੜੇ ਟਰੈਕਟਰ ਤੇ ਅਸੀਂ ਬੈਠੇ ਸੀ ਉਹਦੇ ਅੱਗੇ ਨਿਸ਼ਾਨ ਸਾਹਿਬ ਹੀ ਲੱਗਿਆ ਸੀ। ਉਸ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਅਸੀਂ ਇੱਥੇ ਆਏ ਆ। ਇਹਨਾਂ ਨੂੰ ਲੱਗਦਾ ਇਹਨਾਂ ਦੀ ਅਗਵਾਈ 'ਚ ਆਏ ਆ। ਸੋ ਇਸ ਗੱਲ ਨੂੰ ਆਪਾਂ ਸੁਹਿਰਦਤਾ ਨਾਲ ਦੇਖਦੇ ਹਾਂ। ਜਿਹੜੀਆਂ ਜ਼ਮੀਨਾਂ ਸਾਨੂੰ, ਜਿਨ੍ਹਾਂ ਦੀ ਮਲਕੀਅਤ ਸਾਡੇ ਕੋਲੇ ਆ ਨਾ, ਇਹਨਾਂ ਜ਼ਮੀਨਾਂ ਦਾ ਸਾਨੂੰ ਮਾਲਕ ਬਣਾਇਆ, ਉਹ ਜ਼ਮੀਨਾਂ ਸਾਨੂੰ ਉਸ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਹੀ ਮਿਲੀਆਂ। ਜਿਹੜੀਆਂ ਜਿੱਤਾਂ ਦੀ ਅਸੀਂ ਗੱਲ ਕਰਦੇ ਹਾਂ, ਜਿਹੜੀ ਜਿਹੜੇ ਇਤਿਹਾਸ ਦੀ ਗੱਲ ਕਰਦੇ ਹਾਂ, ਸਾਡੇ ਮਾਣਮੱਤੇ ਇਤਿਹਾਸ ਦੀ, ਉਹ ਵੀ ਸਾਨੂੰ ਉਸ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਹੀ ਜਿੱਤਾਂ ਮਿਲੀਆਂ ਤੇ ਉਹ ਇਤਿਹਾਸ ਸਿਰਜਿਆ ਗਿਆ। ਅੱਜ ਇਹਨਾਂ ਨੂੰ ਨਿਸ਼ਾਨ ਸਾਹਿਬ ਤੋਂ ਡਰ ਲੱਗਣ ਲੱਗ ਗਿਆ ਕਿ ਸਾਡੀ ਮਾਨਸਿਕਤਾ 'ਚ ਤੁਸੀਂ ਨਿਸ਼ਾਨ ਸਾਹਿਬ ਦਾ ਡਰ ਪਾਉਣਾ ਚਾਹੁੰਦੇ ਹੋ। ਪਹਿਲਾਂ ਤੁਸੀਂ ਸਾਨੂੰ ਸ਼ਾਸਤਰ ਤੋਂ ਹੀਣੇ ਤਾਂ ਕਰ ਹੀ ਦਿੱਤਾ, ਹੁਣ ਸਾਡੇ ਨਿਸ਼ਾਨ ਤੋਂ ਵੀ ਹੀਣੇ ਕਰਨ ਨੂੰ ਫਿਰਦੇ ਹੋ। ਤੁਸੀਂ ਦੇਖੋ ਵੀ ਪਹਿਲਾਂ ਇੱਕ ਦਿਨ ਇਹੀ ਗੱਲ ਕੀਤੀ ਵੀ ਇਸ ਅੰਦੋਲਨ ਨੂੰ ਧਾਰਮਿਕ ਰੰਗਤ ਨਾ ਦਿੱਤੀ ਜਾਵੇ। ਤੁਸੀਂ ਇੱਥੇ ਦੁਨੀਆ ਦਾ ਕੋਈ ਵਿਦਵਾਨ ਬੁਲਾ ਕੇ ਤਾਂ ਦੇਖੋ। ਪਹਿਲਾਂ ਵੀ ਮੈਂ ਇਹ ਗੱਲ ਕੀਤੀ ਸੀ, ਇਹਨੂੰ ਧਾਰਮਿਕ ਰੰਗਣ ਰੰਗਤ ਦੇਣ ਦੀ ਜ਼ਰੂਰਤ ਹੀ ਨਹੀਂ ਆ। ਇਹ ਲੋਕ ਹੈ ਹੀ ਧਾਰਮਿਕ, ਇਹਨਾਂ ਦੀ ਜ਼ਿੰਦਗੀ ਦੀ ਤਰਜਮਾਨੀ, ਇਹਨਾਂ ਦੀ ਜ਼ਿੰਦਗੀ ਦਾ ਅੰਦਾਜ਼ੇ ਬਿਆਨ ਹੀ ਧਾਰਮਿਕ ਆ। ਸੋ ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਡਰਦੇ ਹੋ ਤੇ ਸਾਨੂੰ ਡਰਾਉਣੇ ਹੋ, ਇੱਕ ਗੱਲ ਤੁਹਾਨੂੰ ਦੱਸ ਦਈਏ, ਉਸ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਹੀ ਇਹ ਅੰਦੋਲਨ ਲੜਿਆ ਜਾਊਗਾ। ਉਸ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਹੀ ਸਾਨੂੰ ਸੋਵਰਨ ਜਿਹੜੀ ਫੀਲਿੰਗ ਆ ਨਾ, ਸੋਵਰਨ ਹੋਣ ਦੀ, ਆਜ਼ਾਦ ਹੋਣ ਦੀ, ਵੀ ਅਸੀਂ ਸਿਰਫ ਅਕਾਲ ਪੁਰਖ ਵਾਹਿਗੁਰੂ ਦੇ ਅਧੀਨ ਆ, ਅਸੀਂ ਹੋਰ ਕਿਸੇ ਦੇ ਅਧੀਨਗੀ ਕਦੇ ਕਬੂਲਦੇ ਨਹੀਂ ਆ। ਉਸ ਨਿਸ਼ਾਨ ਸਾਹਿਬ ਦੀ ਅਗਵਾਈ 'ਚ ਹੀ ਇਹ ਅੰਦੋਲਨ ਲੜਿਆ ਜਾ ਰਿਹਾ। ਤੁਸੀਂ ਇਹਦੀ ਤਰਜਮਾਨੀ ਜੋ ਕਰ ਰਹੇ ਹੋ ਨਾ, ਉਹ ਬੇਹੂਦਗੀ ਆ। ਸੋ ਇਸ ਕਰਕੇ ਜਦੋਂ ਸਾਡੀ ਜ਼ਿੰਦਗੀ, ਸਾਡੀਆਂ ਰੂਹਾਂ ਦਾ ਅੰਦਾਜ਼ੇ ਬਿਆਨ ਇਸ ਢੰਗ ਨਾਲ ਕਰੋਗੇ ਨਾ, ਸਰਕਾਰਾਂ ਤੋਂ ਤਾਂ ਬਹੁਤ ਚੀਜ਼ਾਂ, ਉਹ ਤਾਂ ਬਹੁਤ ਚੀਜ਼ਾਂ ਤੋਂ ਚਿੜਦੀਆਂ, ਉਹ ਤਾਂ ਇਹਦਾ ਮਤਲਬ ਕੱਲ੍ਹ ਨੂੰ ਤੁਸੀਂ ਇਹ ਕਹਿਣ ਕਹਿਣ ਲੱਗ ਜਾਓਗੇ ਵੀ ਇੱਥੇ ਜਿਹੜੇ ਦਸਤਾਰ ਬੰਨ੍ਹੀ ਆਉਂਦੇ ਆ ਉਹ ਨਾ ਬੰਨੋ। ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਇੱਥੇ ਜਿਹੜੇ ਸ਼੍ਰੀ ਸਾਹਿਬ ਰੱਖਿਆ ਜਿਨ੍ਹਾਂ ਨੇ, ਉਹ ਨਾ ਰੱਖਣ। ਤੁਸੀਂ ਕੁਛ ਕਿਸੇ ਹੱਦ ਤੱਕ ਵੀ ਜਾ ਸਕਦੇ ਹੋ। ਤਾਂ ਸਾਡੀ ਜ਼ਿੰਦਗੀਆਂ ਨੂੰ ਨਾ ਬਦਲੋ, ਸਾਡੀ ਜ਼ਿੰਦਗੀਆਂ ਦੇ ਅੰਦਾਜ਼ੇ ਬਿਆਨ ਨੂੰ ਨਾ ਬਦਲੋ। ਤੇ ਨਿਸ਼ਾਨ ਸਾਹਿਬ ਹੁਣ ਤੋਂ ਇੱਕ ਗੱਲ ਮੈਂ ਦੱਸਦਾ ਵੀ ਨਿਸ਼ਾਨ ਸਾਹਿਬ ਜਿੰਨੇ ਲੱਗੇ ਆ ਨਾ, ਉਦੋਂ ਦੁੱਗਣੇ ਲਾ ਦਾਂਗੇ ਤੁਹਾਡੇ। ਤੁਸੀਂ ਕਿਹੜੇ ਪਾਸੇ ਗੱਲ ਲੈ ਕੇ ਜਾਂਦੇ ਹੋ? ਤੁਹਾਨੂੰ ਅਸੀਂ ਅਗਵਾਈ ਦਿੱਤੀ ਆ, ਮਾਣ ਸਨਮਾਨ ਦਿੱਤਾ, ਪਰ ਤੁਹਾਨੂੰ ਜੇ ਸਾਡੀ ਜਿਹੜੀ ਰੂਹ ਦੀ ਜਾਂ ਅਸੀਂ ਤੁਰਦੇ ਕਿੱਥੋਂ ਆ ਜਾਂ ਅਗਵਾਈ ਕਿੱਥੋਂ ਮਿਲਦੀ ਆ, ਸਾਨੂੰ ਉਸ ਗੱਲ ਦੀ ਤੁਹਾਨੂੰ ਸਮਝ ਨਹੀਂ, ਤਾਂ ਫਿਰ ਮੇਰੇ ਖਿਆਲ 'ਚ ਮੰਦਭਾਗੀ ਗੱਲ ਆ। ਜਿਵੇਂ ਅਸੀਂ ਇਹ ਦੇਖ ਲਈਏ ਵੀ ਅੱਜ ਇੱਕ ਅਸੀਂ ਇੱਕ ਧਿਰ ਨਾਲ ਲੜ ਰਹੇ ਹਾਂ, ਇੱਕ ਸਰਕਾਰ ਨਾਲ ਲੜ ਰਹੇ ਹਾਂ, ਇੰਡੀਅਨ ਸਟੇਟ ਨਾਲ ਲੜ ਰਹੇ ਹਾਂ। ਉੱਥੇ ਅਸੀਂ ਤਾਂ ਹੀ ਲੜ ਰਹੇ ਹਾਂ ਕਿਉਂਕਿ ਸਾਡੀ ਲੜਾਈ 'ਚ ਇੱਕ ਜਿਹੜੀ ਸੋਵਰਨ ਫੀਲਿੰਗ ਆ ਨਾ ਵੀ ਅਸੀਂ ਹਾਂ ਉਸ ਧਿਰ ਨਾਲ ਆਪ ਆਪਦੀ ਧਿਰ ਦੇ ਅਗਵਾਈ 'ਚ ਖੜੇ ਆ, ਉਹ ਸੋਵਰਨ ਫੀਲਿੰਗ ਆ, ਉਹ ਉਸ ਨਿਸ਼ਾਨ ਸਾਹਿਬ ਦੇ ਕਰਕੇ ਹੀ ਆ। ਤੇ ਜੇ ਉਹ ਨਿਸ਼ਾਨ ਸਾਹਿਬ ਉੱਥੋਂ ਹਟਾ ਲਾਂਗੇ ਨਾ, ਤਾਂ ਮੈਂ ਇੱਕ ਗੱਲ ਕਹਿ ਤੁਹਾਨੂੰ, ਜਿਹੜੀ ਮਿਹਰ ਪਾਤਸ਼ਾਹ ਨੇ, ਜਿਹੜੇ ਜਿਹੜੇ ਗੁਰੂਆਂ ਨੇ ਸਾਡਿਆਂ ਨੇ ਇਸ ਅੰਦੋਲਨ ਤੇ ਬਣਾਈ ਆ ਨਾ, ਜੋ ਕਲਾ ਵਰਤ ਰਹੀ ਆ, ਉਹ ਸਾਡੇ ਤੋਂ ਖੁੱਸ ਜਾਣੀ ਆ। ਅਗਲੀ ਗੱਲ ਨਿਹੰਗ ਸਿੰਘ ਫੌਜਾਂ ਬਾਰੇ ਜੇ ਆਪਾਂ ਕਰੀਏ, ਨਿਹੰਗ ਸਿੰਘ ਫੌਜਾਂ ਨੂੰ ਤੁਸੀਂ ਜਿਵੇਂ ਵਿਰਸੇ 'ਚ ਸਮੇਟਿਆ, ਉਹ ਵਿਰਸਾ ਨਹੀਂ ਆ ਸਾਡਾ, ਸਾਡੇ ਸਾਡੀਆਂ ਫੌਜਾਂ ਉਹ। ਜੇ ਸਰਕਾਰ ਦੀਆਂ ਫੌਜਾਂ ਇੱਕ ਪਾਸੇ ਖੜੀਆਂ ਨਾ, ਤਾਂ ਇੱਥੇ ਜਿਹੜੇ ਸਾਡੇ ਸਾਰੀਆਂ ਸਾਰੇ ਸੰਗਤ ਬੈਠੀ ਆ, ਉਹਨਾਂ ਨੂੰ ਲੱਗਦਾ ਵੀ ਜੇ ਸਰਕਾਰ ਕੋਲੇ ਆਪਦੀ ਫੌਜ ਆ ਤਾਂ ਸਾਡੇ ਕੋਲੇ ਵੀ ਆਪਦੀ ਫੌਜ ਆ ਤੇ ਤਿਆਰ ਬਰ ਤਿਆਰ ਆ। ਤੇ ਤੁਸੀਂ ਸਟੇਟਮੈਂਟਸ ਕੀ ਦੇ ਰਹੇ ਹੋ ਵੀ ਜਦੋਂ ਲੋੜ ਹੋਊਗੀ ਉਹਨਾਂ ਨੂੰ ਬੁਲਾ ਲਾਂਗੇ, ਉਹ ਆਪਦਾ ਅਭਿਆਸ ਕਿਸੇ ਹੋਰ ਗਰਾਊਂਡ 'ਚ ਜਾ ਕੇ ਕਰਨ। ਏਦੂੰ ਮੰਦਭਾਗੀ ਗੱਲ ਕੀ ਹੋ ਸਕਦੀ ਆ? ਨਿਹੰਗ ਸਿੰਘ ਫੌਜਾਂ ਸਾਡਾ ਹਰਿਆਵਲ ਦਸਤਾ, ਸਾਡਾ ਮੋਹਰੀ ਦਸਤਾ, ਤੇ ਉਹਨਾਂ ਨੇ ਇੱਥੇ ਹੀ ਰਹਿਣਾ। ਨਤਮਸਤਕ ਹੁੰਨੇ ਆ ਅਸੀਂ, ਉਹ ਗੁਰੂ ਦੀ ਲਾਡਲੀ ਫੌਜ ਆ। ਗੁਰੂ ਦੀ ਲਾਡਲੀ ਫੌਜ ਹੋਂਦ ਤੇ ਹਸਤੀ ਦੀ ਜਦੋਂ ਲੜਾਈ ਆ, ਉੱਥੇ ਹਮੇਸ਼ਾ ਹੀ ਮੋਹਰੀ ਦਸਤਾ ਰਹੀ ਆ। ਸੋ ਸਾਡੀ ਜਿਹੜੀ ਸੈਂਸ ਆਫ ਸਿਕਿਉਰਿਟੀ ਆ, ਉਹ ਨਿਹੰਗ ਸਿੰਘ ਫੌਜਾਂ ਕਰਕੇ ਹੀ ਸਾਡੇ ਸਾਡੇ ਕੋਲੇ ਆਈ ਆ। ਅਸੀਂ ਸਿਕਿਉਰ ਫੀਲ ਕਰ ਰਹੇ ਆ ਵੀ ਕੋਈ ਨਹੀਂ, ਜੇ ਉਹਨਾਂ ਕੋਲੇ ਆਪਦੀ ਫੌਜ ਆ ਤਾਂ ਸਾਡੇ ਕੋਲੇ ਵੀ ਆਪਦੀ ਫੌਜ ਆ। ਸੋ ਇੱਥੇ ਸੋਵਰਨ ਰਹਿ ਕੇ ਇਹ ਲੜਾਈ ਲੜੋ। ਇਸ ਲੜਾਈ ਤੋਂ ਤੁਸੀਂ ਜੇ ਸਾਨੂੰ ਅਪੋਲੋਜੈਟਿਕ ਬਣਾਓਗੇ ਇੱਥੇ ਵੀ ਨਹੀਂ ਕੋਈ ਨਹੀਂ, ਅਸੀਂ ਤਾਂ ਕਿਸਾਨ ਹੀ ਆ, ਅਸੀਂ ਤਾਂ ਸਿੱਖ ਵੀ ਨਹੀਂ ਆ, ਅਸੀਂ ਤਾਂ ਕੋਈ ਹੋਰ ਧਰਮ ਧਾਰਮਿਕ ਰੰਗਤ ਵੀ ਨਹੀਂ ਦੇ ਰਹੇ ਆ। ਕਦੇ ਪੰਜਾਬੀਆਂ ਨੇ ਕਦੇ ਯੋਧਿਆਂ ਨੇ ਤੇ ਕਦੇ ਅਸੀਂ ਅਪੋਲੋਜੈਟਿਕ ਹੋ ਕੇ ਸਿੱਖਾਂ ਨੇ ਲੜਾਈਆਂ ਨਹੀਂ ਲੜੀਆਂ। ਅਸੀਂ ਸੋਵਰਨ ਰਹਿ ਕੇ ਲੜਾਈ ਲੜਦੇ ਆ। ਲੜਾਈ ਸਾਡੀ ਹੋਂਦ ਤੇ ਹਸਤੀ ਦੀ ਆ। ਤੁਹਾਨੂੰ ਜਿਵੇਂ ਮੈਂ ਕਿਹਾ ਮਾਨ ਸਨਮਾਨ ਦਿੱਤਾ, ਉਸ ਮਾਨ ਸਨਮਾਨ ਨੂੰ ਬਰਕਰਾਰ ਰੱਖੋ। ਜਦੋਂ ਸਰਕਾਰ ਮੂਹਰੇ ਜਾ ਕੇ ਬਹਿੰਦੇ ਹੋ, ਉਹ ਸੋਵਰਨ ਫੀਲਿੰਗ ਵੀ ਇੱਕ ਸੋਵਰਨ ਧਿਰ ਅੱਜ ਅਸੀਂ, ਉਹ ਸਰਕਾਰ ਮੂਹਰੇ ਜਾ ਕੇ ਉਹ ਐਟੀਟਿਊਡ ਦਿਖਾਓ। ਇੱਥੇ ਆ ਕੇ ਆਪਦੀ ਬਾਹਲੀ ਸਿਆਣਪ ਨਾ ਸਾਨੂੰ ਦਿਖਾਓ, ਕਿਉਂਕਿ ਇਹ ਜਿਹੜੀ ਸੱਟ ਤੁਸੀਂ ਮਾਰਦੇ ਹੋ ਨਾ ਵਾਰ-ਵਾਰ ਵੀ ਇਹਨੂੰ ਧਾਰਮਿਕ ਰੰਗਤ ਨਾ ਦਿਓ, ਅੱਜ ਨਿਸ਼ਾਨ ਸਾਹਿਬ ਤੇ ਆ ਗਏ, ਸਾਡੇ ਨਿਹੰਗ ਸਿੰਘਾਂ ਤੇ ਆ ਗਏ, ਅਗਲੀ ਗੱਲ ਤੁਸੀਂ ਕੁਰਬਾਨੀਆਂ ਨੂੰ ਪਰਿਭਾਸ਼ਿਤ ਕਿਵੇਂ ਕਰਦੇ ਹੋ ਤੇ ਕਿਹੋ ਜਿਹੇ ਬੰਦਿਆਂ ਨਾਲ ਕੁਰਬਾਨੀਆਂ ਨੂੰ ਜੋੜਦੇ ਹੋ। ਮੈਨੂੰ ਲੱਗਦਾ ਤੁਹਾਨੂੰ ਇਸ ਗੱਲ ਤੇ ਵੀ ਇੱਕ ਵਾਰੀ ਸ਼ਰਮ ਆਉਣੀ ਚਾਹੀਦੀ ਹੈ ਵੀ ਕਿਸ ਕਿਹੋ ਜਿਹੇ ਬੰਦਿਆਂ ਨਾਲ ਕੁਰਬਾਨੀਆਂ ਨੂੰ ਜੋੜਦੇ ਹੋ। ਕੁਰਬਾਨੀਆਂ ਤੁਸੀਂ ਦੇਖਣੀਆਂ ਤਾਂ ਸਾਡੇ ਬੰਦਿਆਂ ਦੀਆਂ ਦੇਖੋ। ਉਹ ਜਿਹੜੇ ਖਾਲੜਾ ਸਾਹਿਬ ਪੱਚੀ ਹਜ਼ਾਰ ਬੰਦਿਆਂ ਦਾ ਹਿਸਾਬ ਲੈ ਕੇ ਆਏ ਸੀ, ਉਹ ਸੀ ਕੁਰਬਾਨੀਆਂ। ਕੁਰਬਾਨੀਆਂ ਸਾਡੇ ਬੰਦਿਆਂ ਦੀਆਂ ਦੇਖੋ ਕੀ ਕੀ ਕੁਛ। ਆਹ ਜ਼ਮੀਨਾਂ ਜਿਹੜੀਆਂ ਜਿਨ੍ਹਾਂ ਦੇ ਮਾਲਕ ਅਸੀਂ ਬਣੇ ਬੈਠੇ ਆ, ਇਹ ਵੀ ਉਹਨਾਂ ਕੁਰਬਾਨੀਆਂ ਨੇ ਤੇ ਉਹਨਾਂ ਸ਼ਹਾਦਤਾਂ ਨੇ ਹੀ ਬਚਾਈਆਂ। ਅੱਜ ਜੇ ਤੁਸੀਂ ਇਹਦੀ ਤਰਜਮਾਨੀ ਆ ਕਿਸੇ ਹੋਰ ਢੰਗ 'ਚ ਕਰੋਗੇ ਨਾ, ਤਾਂ ਇਹ ਮਨਜ਼ੂਰ ਨਹੀਂ ਹੋਊਗੀ। ਸੋ ਇਸ ਕਰਕੇ ਮੇਰੀ ਜਿਹੜੀ ਫੇਰ ਇੱਕ ਬੇਨਤੀ ਆ, ਤੇ ਸੁਹਿਰਦਤਾ 'ਚ ਰਹਿ ਕੇ ਅਸੀਂ ਇਹ ਗੱਲ ਦੇਖਦੇ ਆ ਵੀ ਸਾਡੇ ਕੋਲੇ ਆਪਦਾ ਨਿਸ਼ਾਨ ਆ, ਉਸ ਨਿਸ਼ਾਨ ਹੇਠਾਂ ਹੀ ਫੌਜਾਂ ਲੜਦੀਆਂ, ਉਸ ਨਿਸ਼ਾਨ ਹੇਠਾਂ ਹੀ ਜਿਹੜੀ ਦੂਜੀ ਧਿਰ ਆ ਉਹਨੂੰ ਇਹ ਦੱਸਿਆ ਜਾਂਦਾ ਵੀ ਅਸੀਂ ਸੋਵਰਨ ਆ, ਸਾਨੂੰ ਸਾਡੇ ਹੱਕ ਚਾਹੀਦੇ ਆ, ਅਸੀਂ ਆਪਦੇ ਹੱਕਾਂ ਦੀ ਲੜਾਈ ਲੜਨ ਆਏ ਆ। ਪੰਜਾਬ ਨੇ ਹਜੇ ਬਹੁਤ ਹੱਕ ਲੈਣੇ ਆ ਆਪਦੇ, ਹਜੇ ਹੀ ਸਾਨੂੰ ਅਪੋਲੋਜੈਟਿਕ ਨਾ ਬਣਾਓ, ਸਾਡੇ ਤੋਂ ਮਾਫੀਆਂ ਨਾ ਮੰਗਾਓ ਬਿਨਾਂ ਬਿਨਾਂ ਗੱਲਾਂ ਤੋਂ ਵੀ ਨਹੀਂ ਉਹ ਨਿਸ਼ਾਨ ਸਾਹਿਬ ਆ, ਇਹ ਕੋਈ ਹੋਰ ਰੰਗਤ ਦੇ ਦੇਣਗੇ, ਧਾਰਮਿਕ ਆ। ਜੇ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਆ, ਰਹਿ ਰਹਿਰਾਸ ਸਾਹਿਬ ਦਾ ਪਾਠ ਕਰਦੇ ਆ, ਅਰਦਾਸਾਂ ਕਰਦੇ ਆ, ਇੱਥੋਂ ਜੈਕਾਰੇ ਲੱਗਦੇ ਆ, ਤੇ ਉਹਨੂੰ ਕੋਈ ਧਾਰਮਿਕ ਰੰਗਤ ਦੇਣ ਦੀ ਜ਼ਰੂਰਤ ਨਹੀਂ ਆ, ਇਹ ਹੈ ਹੀ ਧਾਰਮਿਕ। ਧਰਮ ਸਾਡੀ ਜ਼ਿੰਦਗੀ ਚੋਂ, ਕਿਸੇ ਇਸ ਖਿੱਤੇ ਦੇ ਲੋਕਾਂ ਦੀ ਜ਼ਿੰਦਗੀ ਚੋਂ ਮਨਫੀ ਨਹੀਂ ਕੀਤਾ ਜਾ ਸਕਦਾ, ਸਾਡਾ ਵੇ ਆਫ ਲਾਈਫ ਆ। ਸੋ ਇਹਨਾਂ ਗੱਲਾਂ ਨੂੰ ਅਸੀਂ ਸਮਝੀਏ, ਸਾਡੀ ਰੂਹ ਤੇ ਸੱਟਾਂ ਨਾ ਮਾਰੋ। ਠੀਕ ਆ, ਸੁਹਿਰਦਤਾ ਨਾਲ ਅਸੀਂ ਤੁਹਾਨੂੰ ਅੱਗੇ ਲਾਇਆ, ਜੇ ਤੁਸੀਂ ਅੱਗੇ ਲੱਗੇ ਹੋ ਤੇ ਅਸੀਂ ਬਾਰ-ਬਾਰ ਤੁਹਾਨੂੰ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਤੁਹਾਡੇ ਅੰਦਰ ਇੱਕ ਲੋਕਾਂ ਨੇ ਤੁਹਾਨੂੰ ਇੱਜ਼ਤ ਤੇ ਮਾਣ ਬਖਸ਼ਿਆ ਨਾ, ਤੇ ਤੁਹਾਡੇ ਅੰਦਰ ਇੱਕ ਇੱਕ ਸੈਲਫ ਕੌਨਫੀਡੈਂਸ ਆਇਆ, ਇਹ ਇਹਨਾਂ ਲੋਕਾਂ ਦੇ ਜਜ਼ਬੇ ਖਾਤਰ ਹੀ ਆਇਆ। ਤੁਸੀਂ ਕਿਸੇ ਨੇ ਅੱਜ ਤੱਕ, ਮੈਨੂੰ ਲੱਗਦਾ ਤੁਸੀਂ ਦਸ ਕੁ ਦਿਨ, ਪੰਦਰਾਂ ਵੀਹ ਦਿਨ ਪਿੱਛੇ ਜਾ ਵੜੋ, ਜਿੱਦੇ ਪੰਜਾਬ ਤੋਂ ਤੁਰੇ ਸੀ, ਕਿਸੇ ਨੇ ਸੋਚਿਆ ਸੀ ਵੀ ਤੁਸੀਂ ਇੱਥੇ ਆ ਕੇ ਬਹਿ ਜਾਓਗੇ ਤੇ ਦਿੱਲੀ ਘੇਰ ਲਓਗੇ? ਸੋ ਜਿਹੜੀ ਗੱਲ ਲੋਕਾਂ ਨੇ ਤੁਹਾਡੇ ਅੰਦਰ ਇਹ ਜਜ਼ਬਾ ਭਰਿਆ ਨਾ, ਤੇ ਜਿਹਦੀ ਅਗਵਾਈ 'ਚ ਭਰਿਆ, ਜਿਹੜੀ ਅਗਵਾਈ 'ਚ ਇਹ ਜਜ਼ਬਾ ਭਰਿਆ ਗਿਆ, ਉਸ ਅਗਵਾਈ ਨੂੰ ਕਬੂਲੋ, ਉਹ ਤੋਂ ਮੁਨਕਰ ਨਾ ਹੋ। ਤੁਹਾਨੂੰ ਬੇਨਤੀ ਆ, ਹੁਣ ਗਾਂਹ ਸੰਘਰਸ਼ ਨੂੰ ਕਿਵੇਂ ਵਧਾਉਣਾ, ਕਿਵੇਂ ਲੜਨਾ, ਉਸ ਬਾਰੇ ਸੋਚੋ। ਸਾਨੂੰ ਬਾਹਲੇ ਸਿਆਣੇ ਹੋ ਕੇ ਮੱਤਾਂ ਨਾ ਦਿਓ, ਕਿਉਂਕਿ ਸਾਡੇ ਰੂਹ ਤੇ ਵੱਜਦੀ ਆ ਸੱਟ, ਤੇ ਮੁੜ ਕੇ ਸਾਡੇ ਤੋਂ ਜਿਹੜੀ ਇਹਦੇ ਤੇ ਰਿਐਕਟ ਕੀਤੇ ਬਿਨਾ ਜਾਂ ਤੁਹਾਨੂੰ ਸਹੀ ਆਨੇ ਵਾਲੀ ਥਾਂ ਤੇ ਲਿਆਏ ਬਿਨਾ ਰਿਹਾ ਨਹੀਂ ਜਾਂਦਾ ਵੀ ਇੱਕ ਜਣਾ ਤਾਂ ਆ ਕੇ ਪਹਿਲਾਂ ਇਹ ਗੱਲ ਕਰਦਾ ਵੀ ਨਿਸ਼ਾਨ ਸਾਹਿਬ ਲਾਹ ਦਿਓ ਤੇ ਨਿਹੰਗ ਸਿੰਘ ਫੌਜਾਂ ਕਿਸੇ ਹੋਰ ਮੈਦਾਨ 'ਚ ਜਾ ਕੇ ਆਪਦਾ ਅ, ਅਭਿਆਸ ਕਰਨ। ਨਹੀਂ, ਉਹ ਸਾਡੀਆਂ ਫੌਜਾਂ ਇੱਥੇ ਹੀ ਅਭਿਆਸ ਕਰਨਗੀਆਂ। ਮੋਹਰੀ ਦਸਤਾ ਸਾਡਾ, ਸਾਡਾ ਨਿਸ਼ਾਨ ਸਾਹਿਬ ਝੂਲਦੇ ਨਿਸ਼ਾਨ ਰਹਿਣ, ਪੰਥ ਮਹਾਰਾਜ ਤੇ ਹਮੇਸ਼ਾ ਹੀ ਝੂਲਦਾ ਰਹੂਗਾ, ਉਹਦੀ ਅਗਵਾਈ 'ਚ ਹੀ ਅਸੀਂ ਲੜਾਈ ਲੜਦੇ ਰਹਾਂਗੇ। ਤੇ ਅਗਲੀ ਗੱਲ ਜਿਹੜੀ ਤੁਹਾਡੇ ਨਾਲ ਕਰ ਰਹੇ ਹਾਂ ਵੀ ਕੁਰਬਾਨੀਆਂ ਨੂੰ ਜਿਵੇਂ ਤੁਸੀਂ ਪਰਿਭਾਸ਼ਿਤ ਕਰ ਰਹੇ ਹੋ, ਉਹ ਉਹਦੇ ਤੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਐਂਡ ਸਭ ਤੋਂ ਵੱਡੀ ਗੱਲ, ਏਕਾ, ਸਹਿਜਤਾ ਤੇ ਜਿਹੜੀ ਨਿਮਰਤਾ ਉਹ ਦਿਖਾਓ। ਬਾਰ-ਬਾਰ ਸਾਡੇ ਤੇ ਇਲਜ਼ਾਮ ਨਾ ਲਾਓ, ਤੇ ਜੇ ਅਸੀਂ ਇਲਜ਼ਾਮ ਲਾਉਣ ਲੱਗ ਗਏ ਨਾ, ਤੁਹਾਡੇ ਪਜਾਮੇ ਲੁਹਾਉਣ ਲੱਗ ਗਏ, ਕਿਸੇ ਦੀ ਖਾਕੀ ਤੇ ਕਿਸੇ ਦੀ ਲਾਲ ਨਿੱਕਰ ਦਿਖੂਗੀ ਉੱਥੇ। ਸੋ ਇਸ ਕਰਕੇ ਬਾਹਲਾ ਨਾ ਬੁਲਾਇਓ। ਅਸੀਂ ਇੱਕ ਦੂਜੇ ਦੇ ਪ੍ਰਤੀ ਜਿੰਨੀ ਕੁ ਸੁਹਿਰਦਤਾ ਮੈਂ ਰੱਖੀ ਆ, ਉਹ ਰੱਖ ਲੈਣ ਦਿਓ। ਹਜੇ ਤੱਕ ਤੁਹਾਡੇ ਵੱਲੋਂ ਤਾਂ ਕੋਈ ਸੁਹਿਰਦਤਾ ਮੈਨੂੰ ਦਿਖੀ ਨਹੀਂ ਆ, ਪਰ ਰੱਖ ਲੈਣ ਦੀ ਇਹ ਸੁਹਿਰਦਤਾ, ਅਦਰਵਾਈਜ਼ ਨਿੱਕਰਾਂ ਦਾ ਰੰਗ ਮੈਨੂੰ ਵੀ ਦਿਖਾਉਣਾ ਆਉਂਦਾ। ਸੋ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਤੇ ਸਤਿਕਾਰ, ਜਿਉਂਦੇ ਵਸਦੇ ਰਹੋ। ਸੰਗਤ ਨੂੰ ਕਹਿਣਾ ਜਿਉਂਦੇ ਵਸਦੇ ਰਹੋ, ਤੇ ਆਗੂਆਂ ਨੂੰ ਕਹਿਣਾ ਇੰਨੀਆਂ ਮੱਤਾਂ ਨਾ ਦਿਓ, ਕੋਈ ਐਸੀ ਗੱਲ ਨਹੀਂ, ਅਸੀਂ ਤੁਹਾਨੂੰ ਮਾਣ ਸਨਮਾਨ ਦਿੱਤਾ, ਉਹਨੂੰ ਬਰਕਰਾਰ ਰੱਖੋ। ਬਹੁਤ ਸਾਰਾ ਪਿਆਰ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।